ਪੋਰਨ ਸਟਾਰ ਮਾਮਲੇ 'ਚ ਦੋਸ਼ੀ ਪਾਏ ਗਏ ਡੋਨਾਲਡ ਟਰੰਪ ਨੂੰ ਅੱਜ ਸਜ਼ਾ ਸੁਣਾਈ ਜਾਵੇਗੀ। 30 ਮਈ ਨੂੰ ਅਦਾਲਤ ਨੇ ਟਰੰਪ ਨੂੰ ਪੋਰਨ ਸਟਾਰ ਸਟੋਰਮੀ ਅਤੇ ਡੇਨੀਅਲਸ ਨੂੰ ਚੁੱਪ ਕਰਾਉਣ ਲਈ ਪੈਸੇ ਦੇਣ ਲਈ ਚੋਣ ਪ੍ਰਚਾਰ ਦੌਰਾਨ ਕਾਰੋਬਾਰੀ ਰਿਕਾਰਡਾਂ ਨੂੰ ਝੂਠਾ ਕਰਨ ਦਾ ਦੋਸ਼ੀ ਪਾਇਆ। ਸਾਬਕਾ ਰਾਸ਼ਟਰਪਤੀ ਨੂੰ ਨਿਊਯਾਰਕ ਦੇ ਵਿੱਚ ਕਰੀਬ 6 ਹਫ਼ਤਿਆਂ ਵਿੱਚ ਚੱਲੇ ਮੁਕੱਦਮੇ ਵਿੱਚ 34 ਦੋਸ਼ਾਂ ਦੇ ਵਿੱਚ ਦੋਸ਼ੀ ਪਾਇਆ ਗਿਆ ਸੀ। ਇਹ ਮਾਮਲਾ 2016 ਵਿੱਚ ਅਮਰੀਕਾ ਦੇ ਰਾਸ਼ਟਰਪਤੀ ਚੁਣੇ ਜਾਣ ਤੋਂ ਪਹਿਲਾਂ ਦਾ ਹੈ। ਇਸ ਦੇ ਖੁਲਾਸੇ ਤੋਂ ਬਾਅਦ ਇਹ ਅਮਰੀਕੀ ਇਤਿਹਾਸ ਵਿੱਚ ਪਹਿਲੀ ਵਾਰ ਸੀ ਕਿ ਕਿਸੇ ਰਾਸ਼ਟਰਪਤੀ ਦੇ ਖਿਲਾਫ ਅਪਰਾਧਿਕ ਮਾਮਲਾ ਦਰਜ ਕੀਤਾ ਗਿਆ। ਇਸ ਤੋਂ ਪਹਿਲਾਂ ਪੋਰਨ ਸਟਾਰ ਸਟੋਰਮੀ ਡੇਨੀਅਲਸ ਚੁੱਪ ਰਹਿਣ ਲਈ $130,000 ਦਾ ਭੁਗਤਾਨ ਕਰਨ ਵਿੱਚ ਸ਼ਾਮਲ ਸੀ। 11 ਚਾਰਜਿਸ ਚੈੱਕ ਸਾਈਨ ਕਰਨ ਨਾਲ ਸੰਬੰਧਿਤ ਹਨ। ਹੋਰ 11 ਦੋਸ਼ ਕੋਹੇਨ ਕੰਪਨੀ ਨੂੰ ਜਮ੍ਹਾਂ ਕਰਵਾਏ ਗਏ ਝੂਠੇ ਚਲਾਨ ਨਾਲ ਸੰਬੰਧਿਤ ਹਨ ਅਤੇ ਬਾਕੀ 12 ਦੋਸ਼ ਰਿਕਾਰਡ ਵਿੱਚ ਗਲਤ ਜਾਣਕਾਰੀ ਪ੍ਰਦਾਨ ਕਰਨ ਨਾਲ ਸੰਬੰਧਿਤ ਹਨ। ਟਰੰਪ ਦੇ ਵਕੀਲ ਮਾਈਕਲ ਕੋਹੇਨ ਨੇ ਦੋਸ਼ ਲਾਇਆ ਸੀ ਕਿ ਉਸ ਨੇ ਟਰੰਪ ਦੇ ਕਹਿਣ ਤੇ ਸਟੋਰਮੀ ਨੂੰ ਪੈਸੇ ਦਿੱਤੇ ਸਨ ਤਾਂ ਜੋ ਉਹ 2016 ਦੀਆਂ ਚੋਣਾਂ ਤੋਂ ਪਹਿਲਾਂ ਟਰੰਪ ਨਾਲ ਅਫੇਅਰ ਬਾਰੇ ਕੁਝ ਨਾ ਕਹੇ। ਇਲਜ਼ਾਮ ਹੈ ਕਿ ਟਰੰਪ ਨੇ ਰਾਸ਼ਟਰਪਤੀ ਬਣਨ ਤੋਂ ਬਾਅਦ ਕੋਹੇਨ ਨੂੰ ਪੈਸੇ ਵਾਪਸ ਕਰ ਦਿੱਤੇ ਸਨ। ਇਸ ਦੇ ਲਈ ਉਹਨਾਂ ਨੇ ਕੋਹੇਨ ਨੂੰ 10 ਮਹੀਨਿਆਂ ਲਈ ਚੈੱਕ ਦਿੱਤੇ। ਉਸ ਨੇ ਇਸ ਨੂੰ ਰਿਕਾਰਡ ਦੇ ਵਿੱਚ ਕਾਨੂੰਨੀ ਫੀਸ ਵਜੋਂ ਦਿਖਾਇਆ, ਜੋ ਅਸਲ ਦੇ ਵਿੱਚ ਇੱਕ ਅਪਰਾਧ ਨੂੰ ਛੁਪਾਉਣ ਦੇ ਲਈ ਕੀਤੀ ਗਈ ਅਦਾਇਗੀ ਸੀ। ਦੋਸ਼ਾਂ ਨਾਲ ਜੁੜੇ ਦਸਤਾਵੇਜ਼ ਦੇ ਵਿੱਚ ਕਿਹਾ ਗਿਆ ਹੈ ਕਿ ਟਰੰਪ ਨਿਊਯਾਰਕ ਬਿਜ਼ਨਸ ਰਿਕਾਰਡ ਨੂੰ ਲਗਾਤਾਰ ਗਲਤ ਜਾਣਕਾਰੀ ਦਿੱਤੀ ਤਾਂ ਜੋ ਉਹ ਆਪਣੇ ਅਪਰਾਧ ਨੂੰ ਛੁਪਾ ਸਕੇ ਅਤੇ ਚੋਣਾਂ ਦਾ ਫਾਇਦਾ ਲੈ ਸਕੇ। ਟਰੰਪ ਨੂੰ 5 ਅਪ੍ਰੈਲ 2023 ਨੂੰ ਮੈਨਹਟਨ ਦੀ ਅਦਾਲਤ ਦੇ ਵਿੱਚ 34 ਦੋਸ਼ਾਂ ਦਾ ਸਾਹਮਣਾ ਕਰਨਾ ਪਿਆ। ਇਹ ਦੇਖਣਾ ਬਾਕੀ ਹੈ ਕਿ ਟਰੰਪ ਨੂੰ ਸਜ਼ਾ ਵਜੋਂ ਜੇਲ੍ਹ ਜਾਣਾ ਪਿਆ ਜਾਂ ਜੁਰਮਾਨਾ ਭਰਨ ਤੋਂ ਬਾਅਦ ਰਿਹਾਅ ਕੀਤਾ ਜਾਵੇਗਾ। ਹਾਲਾਂਕਿ ਬਲੂਮਬਰਗ ਦੀ ਰਿਪੋਰਟ ਮੁਤਾਬਕ ਟਰੰਪ ਨੂੰ ਸਜ਼ਾ ਮਿਲਣ 'ਚ ਕੁਝ ਹੋਰ ਸਮਾਂ ਲੱਗ ਸਕਦਾ ਹੈ। ਦਰਅਸਲ ਇਸ ਮਹੀਨੇ ਦੀ ਸ਼ੁਰੂਆਤ 'ਚ ਅਮਰੀਕੀ ਸੁਪਰੀਮ ਕੋਰਟ ਨੇ ਡੋਨਾਲਡ ਟਰੰਪ ਦੇ ਪੱਖ 'ਚ ਵੱਡਾ ਫੈਸਲਾ ਸੁਣਾਇਆ। ਅਦਾਲਤ ਨੇ ਕਿਹਾ ਸੀ ਕਿ ਟਰੰਪ ਦੇ ਰਾਸ਼ਟਰਪਤੀ ਕਾਰਜਕਾਲ ਦੌਰਾਨ ਲਏ ਅਧਿਕਾਰਤ ਫੈਸਲਿਆਂ ਦੀ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾ ਸਕਦੀ। ਹਾਲਾਂਕਿ ਸੁਪਰੀਮ ਕੋਰਟ ਨੇ ਇਹ ਫੈਸਲਾ ਕਰਨ ਲਈ ਕੀ ਅਧਿਕਾਰਤ ਹੈ ਤੇ ਕੀ ਨਹੀਂ, ਮਾਮਲੇ ਨੂੰ ਹੇਠਲੀ ਅਦਾਲਤ ਨੂੰ ਭੇਜ ਦਿੱਤਾ। ਅਜਿਹੇ 'ਚ 11 ਜੁਲਾਈ ਨੂੰ ਦਿੱਤੀ ਜਾਣ ਵਾਲੀ ਸਜ਼ਾ ਨੂੰ ਲੈ ਕੇ ਟਰੰਪ ਨੇ ਵਕੀਲ ਦੇ ਜੱਜ ਨੂੰ ਅਪੀਲ ਕੀਤੀ ਕਿ ਸੁਪਰੀਮ ਕੋਰਟ ਦੇ ਫੈਸਲੇ ਮੁਤਾਬਕ ਸਾਬਕਾ ਰਾਸ਼ਟਰਪਤੀ ਦੀ ਸਜ਼ਾ ਨੂੰ ਹੁਣ ਰੱਦ ਕੀਤਾ ਜਾਵੇ। ਹੁਣ ਜੱਜ ਮਾਰਚੇ ਨੂੰ ਇਹ ਫੈਸਲਾ ਕਰਨਾ ਹੋਵੇਗਾ ਕਿ ਟਰੰਪ ਦੀ ਸਜ਼ਾ ਨੂੰ ਰੱਦ ਕਰਨਾ ਹੈ ਜਾਂ ਨਹੀਂ। ਇਸ ਪੋਰਨ ਵਿੱਚ ਸਟਾਰ ਨੂੰ ਚੁੱਪ ਕਰਨ ਲਈ ਪੈਸੇ ਦੇਣ ਦਾ ਮਾਮਲਾ 2006 ਦਾ ਹੈ। ਉਦੋਂ ਡੋਨਾਲਡ ਟਰੰਪ ਰੀਅਲ ਅਸਟੇਟ ਕਾਰੋਬਾਰੀ ਸਨ। ਪੋਰਨ ਸਟਾਰ ਸਟੋਰਮੀ ਡੇਨੀਅਲਸ ਦੀ ਉਮਰ ਉਦੋਂ 27 ਸਾਲ ਅਤੇ ਟਰੰਪ ਦੀ 60 ਸਾਲ ਦੀ ਸਨ। ਦੋਵੇਂ 2006 ਵਿੱਚ ਇੱਕ ਜੁਲਾਈ ਗੋਲਫ ਟੂਰਨਾਮੈਂਟ ਦੁਆਰਾ ਮਿਲਿਆ ਸੀ। ਸਟੋਰਮੀ ਨੇ ਆਪਣੀ ਕਿਤਾਬ ਫੁੱਲ ਡਿਸਕਲੋਜ਼ਰ ਦੇ ਵਿੱਚ ਇਸ ਮੁਲਾਕਾਤ ਦਾ ਜ਼ਿਕਰ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਜਦੋਂ ਉਹ ਟਰੰਪ ਨੂੰ ਮਿਲੇ ਸਨ ਤਾਂ ਉਹਨਾਂ ਦੀ ਤੀਜੀ ਪਤਨੀ ਮੇਲਾਨੀਆ ਨੇ ਬੇਟੇ ਦੇ ਬੈਰਨ ਨੂੰ ਜਨਮ ਦਿੱਤਾ ਸੀ। ਬੈਰਨ ਦੇ ਜਨਮ ਤੋਂ ਸਿਰਫ 4 ਮਹੀਨੇ ਹੀ ਹੋਏ ਸਨ। ਆਪਣੀ ਕਿਤਾਬ ਦੇ ਵਿੱਚ ਸਟੋਰਮੀ ਨੇ ਦੱਸਿਆ ਕਿ ਟਰੰਪ ਦੇ ਬਾਡੀਗਾਰਡਾਂ ਨੇ ਉਸ ਨੂੰ ਇਹ ਨਵੇਂ ਸਟਾਰ ਦੇ ਪੈਂਟ ਹਾਊਸ ਵਿੱਚ ਡਿਨਰ ਲਈ ਬੁਲਾਇਆ ਸੀ। ਕਿਤਾਬ ਵਿੱਚ ਉਹਨਾਂ ਨੇ ਟਰੰਪ ਨਾਲ ਆਪਣੇ ਰਿਸ਼ਤੇ ਤੇ ਸਰੀਰਕ ਦਿੱਖ ਦਾ ਵੀ ਜ਼ਿਕਰ ਕੀਤਾ ਹੈ। ਇਸ ਤੋਂ ਬਾਅਦ ਦੋਵਾਂ ਵਿਚਾਲੇ ਅਫੇਅਰ ਸ਼ੁਰੂ ਹੋ ਗਿਆ। ਇਲਜ਼ਾਮ ਹਨ ਕਿ ਟਰੰਪ ਨੇ 2016 ਦੀਆਂ ਰਾਸ਼ਟਰਪਤੀ ਚੋਣਾਂ ਤੋਂ ਠੀਕ ਪਹਿਲਾਂ ਸਟੋਰਮੀ ਨੂੰ ਚੁੱਪ ਰਹਿਣ ਲਈ ਪੈਸੇ ਦਿੱਤੇ ਹਨ। ਟਰੰਪ ਦੇ ਵਕੀਲ ਨੇ ਕਿਹਾ ਸੀ ਕਿ ਉਹਨਾਂ ਨੇ ਇਹ ਵੀ ਮੰਨਿਆ ਸੀ ਕਿ ਟਰੰਪ ਦੀ ਤਰਫੋਂ ਪੋਰਨ ਸਟਾਰ ਨੂੰ $1,30,000 ਦੇ ਦਿੱਤੇ ਸਨ। ਇੱਕ ਪੋਰਨ ਸਟਾਰ ਨੂੰ ਟਰੰਪ ਦੇ ਭੁਗਤਾਨ ਦਾ ਖੁਲਾਸਾ ਜਨਵਰੀ 2018 ਵਿੱਚ ਵਾਲ ਸਟਰੀਟ ਜਰਨਲ ਦੁਆਰਾ ਕੀਤਾ ਗਿਆ ਸੀ। ਇਸ ਆਧਾਰ ਤੇ ਟਰੰਪ ਖਿਲਾਫ ਅਪਰਾਧਿਕ ਮਾਮਲਾ ਦਰਜ ਕਰਨ ਦਾ ਫੈਸਲਾ ਵੀ ਕੀਤਾ ਗਿਆ। ਉਹ ਅਪਰਾਧਿਕ ਮੁਕੱਦਮੇ ਦਾ ਸਾਹਮਣਾ ਕਰਨ ਵਾਲੇ ਪਹਿਲੇ ਅਮਰੀਕੀ ਰਾਸ਼ਟਰਪਤੀ ਹਨ।